ਨੇੜਲੇ ਪਿੰਡ ਧੁਲੇਤਾ ਤੋਂ ਬੁੱਧ ਸਿੰਘ ਪਹਿਲਵਾਨ ਧੁਲੇਤਾ ਦੇ ਅਖਾੜੇ ਤੋਂ ਕੋਚ ਕਿਸ਼ਨ ਕੁਮਾਰ ਦੇ ਪਿੰਡ ਯੂਪੀ ਮੁਜ਼ੱਫਰਨਗਰ ਤੋਂ ਪਿੰਡ ਵਾਸੀ ਗ੍ਰਾਮ ਪੰਚਾਇਤ ਵੱਲੋਂ ਅਜਨਾਲਾ ਸ਼ਹਿਰ ਲਈ ਹੜ੍ਹ ਪੀੜਤਾਂ ਦੀ ਮਦਦ ਲਈ ਨਗਦ ਰਾਸ਼ੀ ਅਤੇ ਹੋਰ ਸਮੱਗਰੀ ਦਾ ਟਰੱਕ ਲੈ ਕੇ ਆਏ। ਇਸ ਮੌਕੇ ਸੁੱਖਾ ਪਹਿਲਵਾਨ, ਪਿੰਡ ਦੇ ਸਰਪੰਚ ਸੁਖਪਾਲ ਸੁੱਖੀ, ਕੋਚ ਕਿਸ਼ਨ ਕੁਮਾਰ ਨੇ ਯੂਪੀ ਮੁਜ਼ੱਫਰਨਗਰ ਤੋਂ ਇਹ ਸਾਰੇ ਪਿੰਡ ਵਾਸੀ ਆਏ ਹਨ, ਜੋ ਰਾਤ ਧੁਲੇਤਾ ਵਿਖੇ ਰੁਕੇ ਸਨ, ਜਿਨ੍ਹਾਂ ਦਾ ਪੰਜਾਬ ਦੇ ਲੋਕਾਂ ਦੀ ਮਦਦ ਲਈ ਮਾਨ ਸਨਮਾਨ ਕਰਦੇ ਹੋਏ ਧੰਨਵਾਦ ਕੀਤਾ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਧੁਲੇਤੇ ਤੋਂ ਹੜ੍ਹ ਪੀੜਤਾਂ ਦੇ ਲਈ ਵੱਡੀ ਸਮੱਗਰੀ ਜਾ ਰਹੀ ਆ। ਸਾਡੇ ਯੂਪੀ ਤੋਂ ਸਾਡੇ ਵੀਰ ਕੋਚ ਸਾਹਿਬ ਕਿਸ਼ਨ ਪਹਿਲਵਾਨ, ਉਹਨਾਂ ਦੇ ਪਿੰਡ ਤੋਂ ਵੱਡੀ ਗਿਣਤੀ 'ਚ ਨੌਜਵਾਨ ਆਏ ਆ ਔਰ ਪੰਚਾਇਤ ਆਈ ਆ। ਇਹਨਾਂ ਦਾ ਪਿੰਡ ਧੁਲੇਤੇ ਵੀ ਪੁੱਜਣ ਤੇ ਅਸੀਂ ਧੰਨਵਾਦ ਕਰਦੇ ਆ ਔਰ ਸਾਂਝਾ ਜੋ ਵੀ ਸਮੱਗਰੀ ਹੜ੍ਹ ਪੀੜਤਾਂ ਲਈ ਜਾ ਰਹੀ ਆ, ਅਜਨਾਲੇ ਵਿਖੇ ਗੱਦੇ ਤੇ ਕੰਬਲ ਜਾ ਰਹੇ ਆ। ਔਰ ਇਹ ਜੋ ਵੀ ਸਮੱਗਰੀ ਸਾਰੀ ਅੱਜ ਇੱਥੇ ਆਪਾਂ ਇਕੱਠੇ ਹੋਏ ਆ ਜਿੰਨੇ ਵੀ ਵੀਰ, ਇਹ ਆਪਣੇ ਸਾਡੇ ਪਿੰਡ ਅਖਾੜਾ ਚੱਲਦਾ ਆ ਬੁੱਧ ਸਿੰਘ ਪਹਿਲਵਾਨ ਦੇ ਨਾਂ ਤੇ, ਕਾਫੀ ਸਮੇਂ ਤੋਂ, ਲੰਮੇ ਸਮੇਂ ਤੋਂ ਇਹ ਅਖਾੜਾ ਚੱਲ ਰਿਹਾ ਔਰ ਪੂਰੇ ਇੰਡੀਆ ਦੇ ਵਿੱਚ ਇਸ ਅਖਾੜੇ ਦੇ ਪਹਿਲਵਾਨ ਘੁਲਦੇ ਆ। ਔਰ ਸਾਡੇ ਕਿਸ਼ਨ ਕੋਚ ਸਾਹਿਬ ਜੋ ਕਿ ਵੱਡੇ ਸਮੇਂ ਤੋਂ ਇੱਥੇ ਸੇਵਾ ਨਿਭਾ ਰਹੇ ਆ, ਅੱਜ ਇਹ ਵੱਡੀ ਸੇਵਾ ਜੋ ਵੀ ਅਜਨਾਲੇ ਏਰੀਏ ਦੇ ਵਿੱਚ ਜਾ ਰਹੀ ਆ। ਸਾਡੇ ਚ ਯੂਪੀ ਤੋਂ ਵੀਰ ਆਏ ਆ ਰਾਜਪੁਰ ਕਲਾਂ ਮੁਜ਼ੱਫਰਨਗਰ ਤੋਂ, ਔਰ ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਆ ਜੋ ਪੰਜਾਬ ਦੇ ਨਾਲ ਆ ਕੇ ਖੜੇ ਆ ਔਰ ਕੰਬਲਾਂ ਦੀ ਸੇਵਾ ਤੇ ਰਾਸ਼ਨ ਜੋ ਲੈ ਕੇ ਜਾ ਰਹੇ ਆ। ਬਹੁਤ ਹੀ ਇਹਨਾਂ ਦਾ ਧੰਨਵਾਦ ਕਰਦੇ ਆ ਪੰਜਾਬ ਪਹੁੰਚਣ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
यूपी, जिला मुजफ्फरनगर, गांव राजपुर कला, तहसील जानसठ। जब हमें ये पता लगा कि भाई पंजाब में ऐसा हुआ है सोशल मीडिया के द्वारा, तो देखो जी बहुत दुख हुआ। और हमसे जो भी कुछ गांव से सहयोग हुआ वो हमने अपने भाइयों के लिए, उसके लिए सहयोग करके लाए हैं। और ऊपर वाले से प्रार्थना करते हैं कि भाई इस मुसीबत से सबको उबारे और जब भी जीवन में ज़रूरत पड़ेगी तो हम अपने भाइयों के लिए तन मन धन से तैयार रहेंगे।
मैं कृष्ण कोच अखाड़ा धुलेता बुद्ध सिंह पहलवान जी, मेरे गांव में से, यूपी से, डिस्ट्रिक्ट मुजफ्फरनगर, तहसील जानसठ, गांव राजपुर कला से। मेरे अंकल उन्हीं पूरे गांव के पंचायत ते सारे समाज सहयोगी 10-12 जने हाड़ पीड़ितों के लिए राशन वो लेके आए हैं, ਗੱਦੇ ਤੇ ਕੰਬਲ ਤੇ ਨਗਦ ਰਾਸ਼ੀ। ਤੇ ਸਾਡਾ ਅਖਾੜਾ ਇੱਥੇ पहलवान बुद्ध सिंह जी का धुलेते गांव में चलता जी, पंजाब में। एक कल रात आके ਮੇਰੇ ਕੋਲ ਇੱਥੇ ਰੁਕੇ तो इन्होंने कहा ਅਜਨਾਲੇ ਜਾਣਾ ਜੀ। ਅਸੀਂ ਪੂਰੀ ਪੰਚਾਇਤ ਨੇ ਤੇ ਖਾੜੇ ਵੱਲੋਂ इनका ਸਰੋਪੇ ਪਾ ਕੇ ਮਾਨ ਸਨਮਾਨ ਕੀਤਾ ਕਿ ਭਾਈ इन्होंने ਚੰਗਾ ਕੰਮ ਕੀਤਾ। ਤੇ इसी ਉਪਰਾਲੇ पे इनका बहुत बहुत thank you ਤੇ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਖਾੜਾ ਪਹਿਲਵਾਨ ਬੁੱਧ ਸਿੰਘ ਧੁਲੇਤਾ ਵਿਖੇ, ਜੋ ਕਿ ਯੂਪੀ ਤੋਂ ਸਾਡੇ ਕੋਚ ਸਾਹਿਬ ਦੇ ਪਿੰਡ ਤੋਂ ਨੌਜਵਾਨ ਸਭਾ ਆਈ ਆ ਹੜ੍ਹ ਪੀੜਤਾਂ ਦੀ ਸੇਵਾ ਦੇ ਲਈ। ਅਸੀਂ ਆਪਣੇ ਪੰਜਾਬ ਦੇ ਸਾਰੇ ਨੌਜਵਾਨਾਂ ਨੂੰ ਵੱਧ ਤੋਂ ਵੱਧ ਅਪੀਲ ਕਰਦੇ ਹਾਂ, ਜਿੱਦਾਂ ਸਾਡੇ ਯੂਪੀ ਵਾਲੇ ਜਾਂ ਹਰਿਆਣੇ ਵਾਲੇ ਸਾਰੇ ਭਰਾਵਾਂ ਨੇ ਸਾਡਾ ਸਾਥ ਦਿੱਤਾ, ਆਪਾਂ ਵੀ ਵੱਧ ਤੋਂ ਵੱਧ ਰਲ ਮਿਲ ਕੇ ਇਹਨਾਂ ਦਾ ਸਹਿਯੋਗ ਦਈਏ। ਤੇ ਹੋਰ ਸਾਡੇ ਪਿੰਡ ਦੀ ਪੰਚਾਇਤ ਤੇ ਅਖਾੜੇ ਵੱਲੋਂ, ਪਿੰਡ ਵੱਲੋਂ ਸਾਰਿਆਂ ਨੇ ਅਸੀਂ ਆਪਣਾ ਇਹਨਾਂ ਦਾ ਸਰੋਪਾ ਪਾ ਕੇ ਮਾਨ ਸਨਮਾਨ ਕੀਤਾ, ਤਾਂ ਜੋ ਵੱਧ ਤੋਂ ਵੱਧ ਹੋਰ ਵੀ ਬਾਕੀ ਸਟੇਟਾਂ ਦਿਆਂ ਨੂੰ ਵੀ ਰਲ ਮਿਲ ਕੇ ਆਪਾਂ ਨੂੰ ਪੰਜਾਬ ਦੀ ਅੱਜ ਵੱਧ ਤੋਂ ਵੱਧ ਸਹਾਇਤਾ ਦੀ ਲੋੜ ਆ। ਜਿਹੜਾ ਪੰਜਾਬ ਸਾਰਿਆਂ ਦੇ ਨਾਲ ਖੜਦਾ, ਅੱਜ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਉਹਨਾਂ ਦੇ ਨਾਲ ਖੜਨ ਦੀ ਲੋੜ ਆ। ਅਸੀਂ ਆਪਣੇ ਪਿੰਡ ਧੁਲੇਤੇ ਵੱਲੋਂ ਹੋਰ ਥੋੜ੍ਹੇ ਸਮੇਂ ਤੱਕ ਪਿੰਡ ਦੇ ਸਰਪੰਚ ਸਾਹਿਬ ਤੇ ਅਖਾੜੇ ਵੱਲੋਂ ਜਾਂ ਪਿੰਡ ਦੇ ਸਹਿਯੋਗ ਦੇ ਨਾਲ ਹੋਰ ਥੋੜ੍ਹੇ ਬਹੁਤ ਦਿਨਾਂ ਤੱਕ ਬੁੱਧ ਸਿੰਘ ਭਲਵਾਨ ਜੀ ਦੇ ਉਹ ਕੋਚ ਸਾਹਿਬ, ਅਸੀਂ ਹੋਰ ਥੋੜ੍ਹੇ ਸਮੇਂ ਤੱਕ ਪਿੰਡ ਦੀ ਪੰਚਾਇਤ ਤੇ ਅਖਾੜੇ ਵੱਲੋਂ ਜਾਂ ਪਿੰਡ ਦੇ ਸਹਿਯੋਗ ਵੱਲੋਂ ਥੋੜ੍ਹੇ ਸਮੇਂ ਤੱਕ, ਹਫ਼ਤੇ 10 ਦਿਨਾਂ ਤੱਕ ਜਿੰਨੀ ਵੀ ਵੱਧ ਤੋਂ ਵੱਧ ਸਹਾਇਤਾ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਕੀ ਅਸੀਂ ਸਾਰੇ ਪਹਿਲਵਾਨ ਕਬੱਡੀ ਵਾਲੇ ਜਾਂ ਆਲੇ ਦੁਆਲੇ ਦੇ ਪਿੰਡਾਂ ਦੇ ਜਾਂ ਹੋਰ ਪੰਜਾਬ ਦੇ ਸਾਰੇ ਆਲੇ ਦੁਆਲੇ ਦੇ ਸਟੇਟਾਂ ਦੇ ਸਾਰੇ ਨਿਵਾਸੀਆਂ ਨੂੰ ਅਸੀਂ ਤਹਿ ਦਿਲੋਂ ਹੱਥ ਜੋੜ ਕੇ ਨਿਵੇਦਨ ਕਰਦੇ ਹਾਂ ਕਿ ਤੁਸੀਂ ਅੱਜ ਪੰਜਾਬ ਦੇ ਨਾਲ ਖੜੋ। ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।